ਦੋਸਤੋ, ਤੁਹਾਨੂੰ ਇੱਕ ਸਾਰਿਆਂ ਨੂੰ ਸਵਾਲ ਹੈ ਕਿ ਆਪਾਂ ਪੰਜਾਬ ਦੇ ਵਿੱਚ ਦੇਖੇ ਬੜੇ ਥਾਵਾਂ ਦੇ ਉੱਤੇ ਸੋਲਰ ਪੈਨਲ ਲੱਗੇ ਹੋਏ ਨੇ, ਤੇ ਮੈਂ ਇਸ ਵਕਤ ਨੇਵਾਡਾ ਸੂਬੇ ਦੇ ਵਿੱਚ ਅਮਰੀਕਾ ਦੇ, ਤੇ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਰੇਗਿਸਤਾਨ ਹੈ ਜਿਹੜਾ, ਉਹਦੇ ਵਿੱਚ ਲਾਏ ਹੋਏ ਨੇ। ਤੇ ਸੋ ਇੱਕੋ ਹੀ ਵੱਡਾ ਸਵਾਲ ਹੈ ਕਿ ਪੰਜਾਬ ਦੀ ਫਰਟਾਈਲ ਲੈਂਡ ਦੇ ਉੱਤੇ ਇਹ ਸੋਲਰ ਪੈਨਲ ਲੱਗਣੇ ਚਾਹੀਦੇ ਆ ਜਾਂ ਹਰਿਆਣੇ ਦੇ ਜਾਂ ਕਿਤੇ ਹੋਰ? ਕਿਉਂ ਨਹੀਂ ਜਿੱਥੇ ਫਸਲਾਂ ਨਹੀਂ ਹੁੰਦੀਆਂ, ਮੱਧ ਪ੍ਰਦੇਸ਼, ਰਾਜਸਥਾਨ ਜਾਂ ਹੋਰ, ਉੱਥੇ ਜਿਹੜਾ ਪੰਜਾਬ ਸਰਕਾਰ ਆਪਦੀ ਜਗ੍ਹਾ ਲੈ ਕੇ ਜਾਂ ਹਰਿਆਣਾ ਸਰਕਾਰ ਜਾਂ ਹੋਰ, ਉਹ ਜਿਹੜੇ ਆਪਦੇ ਸੋਲਰ ਪੈਨਲ ਲਾਵੇ। ਸੋ ਇਹਦੇ ਉੱਤੇ ਮੈਂ ਤੁਹਾਡੇ ਕਮੈਂਟਸ ਚਾਹਾਂਗਾ, ਆਪਣੇ ਕਮੈਂਟਸ ਜ਼ਰੂਰ ਸਾਨੂੰ ਸਾਂਝੇ ਕਰੋ। ਸੋ ਮੇਰੇ ਨਾਲ ਬਾਈ ਜੀ ਸ਼ਹਿਰਾ ਸਿੰਘ ਢੀਂਡਸਾ ਵੀ ਇਸ ਵਕਤ ਅਸੀਂ ਟਰੈਵਲ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇੱਥੇ ਆਪਾਂ ਦੇਖ ਰਹੇ ਹਾਂ ਜੀ, ਹੁਣ ਟਰੈਵਲ ਕਰ ਰਹੇ ਹਾਂ ਤੇ ਜਿਹੜੇ ਸੋਲਰ ਪੈਨਲ ਹੈ, ਐਨਰਜੀ ਹੈ, ਐਨਰਜੀ ਤਾਂ ਸਾਰਿਆਂ ਨੂੰ ਚਾਹੀਦੀ ਹੈ, ਪਰ ਯੂਟਿਲਾਈਜੇਸ਼ਨ ਜਿਹੜੀ ਜਿਸ ਢੰਗ ਨਾਲ ਇੱਥੇ ਕੀ, ਉਹਦੇ ਬਾਰੇ ਤੁਸੀਂ ਕੀ ਕਹੋਗੇ?
ਮੈਂ ਦੇਖਿਆ ਵੀ ਜਿਵੇਂ ਤੁਹਾਡੀ ਨਿਊਜ਼ ਸੁਣਦੇ ਹੁੰਦੇ ਆ ਰੇਡੀਓ ਤੇ ਵੀ ਪੰਜਾਬ ਦੇ ਵਿੱਚ ਜਿਹੜੀ ਫਰਟਾਈਲ ਲੈਂਡ ਆ, ਉਹਦੇ ਵਿੱਚ ਬਜਰੀ ਪਾ ਕੇ ਉੱਥੇ ਲਾਉਂਦੇ ਆ।
ਹਾਂਜੀ।
ਉਹਨੂੰ ਜਿੰਨਾ ਚਿਰ ਉਹਨਾਂ ਦਾ ਕੰਟਰੈਕਟ ਹੈਗਾ, ਓਨਾ ਚਿਰ ਤਾਂ ਠੀਕ ਆ।
ਜੀ।
ਜਦੋਂ ਉਹਨਾਂ ਨੂੰ ਦੁਬਾਰਾ ਬੈਕ ਲੈਂਡ ਮਿਲਣੀ ਆ ਤੇ ਉਹਨਾਂ ਦਾ ਕਿੰਨਾ ਖਰਚ ਹੋ ਜਾਣਾ ਉਹਨੂੰ ਸਾਫ਼ ਕਰਨ ਵਾਸਤੇ ਸਾਰਾ ਨਾ।
ਹਾਂਜੀ, ਹਾਂਜੀ।
ਤੇ ਜਿਹੜੀ ਹੁਣ ਆਹ ਡੈਜ਼ਰਟ ਹੈਗਾ, ਤੇ ਇੱਥੇ ਕੋਈ ਖੇਤੀ ਨਹੀਂ ਹੁੰਦੀ, ਕੁਛ ਨਹੀਂ, ਫ੍ਰੀ ਲੈਂਡ ਪਈ ਆ।
ਹਾਂਜੀ। ਜੀ।
ਤੇ ਮੈਨੂੰ ਲੱਗਦਾ ਵੀ ਇਦਾਂ ਦੀ ਲੈਂਡ ਯੂਜ਼ ਕਰਨੀ ਚਾਹੀਦੀ ਆ। ਲੈਂਡ ਜਿਹੜੀ ਆ ਉਹ ਨਹੀਂ।
ਸੋ ਬਿਲਕੁਲ, ਐਨਰਜੀ ਦਾ ਇੱਕ ਆਪਣੇ ਆਪ 'ਚ ਆਉਂਦੇ ਸਮੇਂ ਦੇ ਵਿੱਚ ਤਾਂ ਐਨਰਜੀ ਵੀ ਜਿਹੜੀ ਹੈਗੀ ਹੈ ਜੀ, ਬਹੁਤ ਜ਼ਿਆਦਾ ਲੋੜ ਪੈਣੀ ਹੈ ਆਪਾਂ ਨੂੰ।
ਬਿਲਕੁਲ।
ਇਲੈਕਟ੍ਰਿਸਿਟੀ ਦੀ ਪਰ ਕੈਪੀਟਾ ਜਿਹੜੀ ਹੈ ਕੰਜ਼ੰਪਸ਼ਨ ਵਧਣੀ ਵਧਣੀ ਹੈ।
ਹੁਣ ਦੇਖੋ, ਆਪਾਂ ਟੈਸਲਾ ਚਲਾ ਰਹੇ ਹਾਂ।
ਹਾਂਜੀ।
ਹਾਂਜੀ।
ਜੀ।
ਤੇ 10-15 ਮਿੰਟ ਚਾਰਜ ਕਰੋ ਅਸੀਂ ਆਰਾਮ ਨਾਲ।
ਜੀ।
ਹਾਂਜੀ, ਹੈਂਡ ਫ੍ਰੀ ਆ।
ਹਾਂਜੀ।
ਤੇ ਕੋਈ ਪੋਲੂਸ਼ਨ ਨਹੀਂ ਹੈ।
ਹਾਂਜੀ।
ਹਾਂਜੀ, ਕੋਈ ਗੈਸ ਦਾ ਕੋਈ ਨਹੀਂ। ਤੇ ਐਨਰਜੀ ਹੈ ਵੀ ਇੱਕ, ਜਿਹੜੀ ਬੈਟਰੀ ਦੇ ਵਿੱਚ ਸਟੋਰ ਕੀਤੀ ਗਈ ਹੈ।
ਹਾਂਜੀ। ਹਾਂਜੀ।
ਤੇ ਐਨਰਜੀ ਤਾਂ ਮੇਨ ਚੀਜ਼ ਆ।
ਜੀ।
ਐਨਰਜੀ ਤੋਂ ਬਿਨਾਂ ਤਾਂ ਕੁਛ ਨਹੀਂ ਹੈ। ਹੁਣ ਤੁਹਾਡਾ ਫੋਨ ਆ, ਇਹ ਵੀ ਐਨਰਜੀ ਆ, ਬੈਟਰੀ।
ਹਾਂਜੀ। ਬਿਲਕੁਲ, ਹੈ ਤਾਂ ਬੈਟਰੀ ਸਟੋਰੇਜ ਹੀ ਹੈ, ਇਹਦਾ ਇਨਬਿਲਟ ਜਿਹੜਾ ਸਟੋਰੇਜ ਹੈਗੀ, ਉਸੇ ਤੋਂ ਐਨਰਜੀ ਲੈ ਰਹੇ, ਇਹਨੂੰ ਕਰ ਰਹੇ ਆ।
ਹਾਂਜੀ।
ਤੇ ਸੋ ਐਨਰਜੀ ਇੱਕ ਆਪਣੇ ਆਪ ਦੇ ਵਿੱਚ ਲਾਈਫ ਦੇ ਵਿੱਚ, ਆਪਦੇ ਸਰੀਰ ਦੇ ਵਿੱਚ ਵੀ ਐਨਰਜੀ ਬਹੁਤ ਜ਼ਰੂਰੀ ਹੈ। ਤੇ ਜੇ ਜਿਉਣਾ ਉਹਦੇ ਲਈ ਤੁਹਾਨੂੰ ਦੂਜੀਆਂ ਐਨਰਜੀਜ਼ ਜਿਹੜੀਆਂ ਉਹਦੇ ਬੜੀਆਂ। ਤੇ ਇੱਥੇ ਆਪਾਂ ਦੇਖਿਆ ਕਿ ਵਿੰਡ ਮਿਲਸ ਵੀ ਬੜੀਆਂ, ਉਹ ਲੰਘ ਕੇ ਆਏ ਆਪਾਂ।
ਹਾਂ, ਹਾਂ, ਹਾਂ।
ਵਿੰਡ ਮਿਲਸ ਦਾ ਵੀ ਬੜਾ, ਜਿੱਥੇ ਜਿੱਥੇ ਹਵਾ ਮਿਲਦੀ ਹੈ ਉੱਥੇ ਉੱਥੇ ਵਿੰਡ ਮਿਲਸ ਨੂੰ ਵੀ ਬੜਾ ਯੂਜ਼ ਕੀਤਾ ਗਿਆ।
ਹੁਣ ਐਨਰਜੀ ਦਾ ਜਿਹੜਾ ਮੇਨ ਸੋਰਸ ਹੈਗਾ ਪੁਰਾਣਾ,
ਹਾਂਜੀ, ਹਾਈਡਲ ਡੈਮ।
ਡੈਮ, ਹਾਂ।
ਹਾਂ, ਡੈਮ,
ਹੁਣ ਹਾਈਡਲ। ਆਪਾਂ ਜਿੱਥੇ ਚੱਲੇ ਆ, ਉਹ ਹੂਵਰ ਡੈਮ ਆ।
ਜੀ।
ਨਵਾਡਾ ਸਟੇਟ ਦਾ।
ਠੀਕ ਹੈ ਜੀ।
US ਦਾ। ਤੇ ਹੂਵਰ ਡੈਮ ਤੇ ਤੁਸੀਂ ਬਣਾਇਓ ਉੱਥੇ, ਸ਼ਾਟ ਲਿਓ।
ਠੀਕ ਹੈ ਜੀ।
ਦੇਖਿਓ ਵੀ ਕਿੱਦਾਂ ਉਹਨਾਂ ਨੇ ਕਿਹੜੇ ਤਰੀਕੇ ਨਾਲ, ਆਪਣੇ ਵੀ ਭਾਖੜਾ ਡੈਮ ਪਪੂਲਰ ਹੈਗਾ।
ਹਾਂ, ਭਾਖੜਾ ਹੈਗਾ, ਹਾਂਜੀ। ਹਾਂਜੀ, ਹਾਂਜੀ।
ਤੇ ਹੂਵਰ ਡੈਮ ਜਿਹੜਾ ਉਹ ਬਹੁਤ ਬਹੁਤ ਪਪੂਲਰ ਹੈਗਾ ਇੱਥੇ।
ਜੀ।
ਤੇ ਉੱਥੇ ਮੈਂ ਵੀ ਪਹਿਲੀ ਵਾਰ ਚੱਲਿਆ।
ਠੀਕ ਹੈ ਜੀ।
ਤੇ ਆਪਾਂ ਦੇਖਦੇ ਜਾ ਕੇ ਵੀ ਕਿੱਦਾਂ ਐਨਰਜੀ
ਕਿੱਦਾਂ ਐਨਰਜੀ ਹੈ, ਸਾਰਾ ਕੁਝ ਉੱਥੇ।
ਤੇ ਹੁਣ ਉਹ ਪਹਿਲਾਂ ਸਿਰਫ ਵਾਟਰ ਹੀ ਹੁੰਦਾ ਸੀਗਾ।
ਜੀ।
ਫਿਰ ਵਿੰਡ ਹੋ ਗਈ।
ਹਾਂਜੀ।
ਹਾਂਜੀ।
ਸੋਲਰ ਆ ਗਈ ਹੁਣ।
ਫਿਰ ਉਹ ਤੁਹਾਡੇ ਬਠਿੰਡੇ ਦੀ ਵੀ ਗੱਲ ਕਰ ਲਈਏ।
ਹਾਂ, ਥਰਮਲ ਪਲਾਂਟ।
ਉਹ ਧੂਏ ਨੇ ਹੀ ਮਾਰਤੇ, ਉਹ 4 ਵਜੇ ਧੂੰਆਂ ਜਿਹੜਾ ਥੱਲੇ ਡਿੱਗਣ ਲੱਗ ਜਾਂਦਾ ਸੀ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ।
ਸਟਰੀਟਾਂ ਦੇ ਵਿੱਚ ਮੈਂ ਰਿਹਾ 2 ਮਹੀਨੇ ਉੱਥੇ ਬਠਿੰਡੇ। ਤੇ ਉਹ ਧੂੰਆਂ ਹੀ ਧੂੰਆਂ, ਜਿੰਨੇ ਵੀ ਉੱਥੇ ਅੰਗੀਠੀ 'ਚ ਕੋਲੇ ਪਾ ਕੇ ਨਾ ਉਹ ਗਲੀਆਂ 'ਚ ਰੱਖ ਦਿੰਦੇ ਸੀਗੇ ਮਘਣ ਵਾਸਤੇ।
ਹਾਂਜੀ, ਉਦੋਂ ਰਿਵਾਜ ਸੀਗਾ।
ਮੋਸਟਲੀ EMPLOYEE ਸੀ ਥਰਮਲ ਪਲਾਂਟ ਦੇ। ਤੇ ਉੱਥੇ ਕੋਲਾ ਕੂਲਾ ਲਿਆਉਂਦੇ ਹੋਣਗੇ
ਨਹੀਂ, ਕੋਲਾ ਨਹੀਂ, EMPLOYEE ਜੀ ਉੱਥੇ ਚੋਰੀ ਹੁੰਦਾ ਸੀ ਜੀ ਕੋਲਾ। ਉਹ EMPLOYEES ਦਾ ਵਿਚਾਰੇ ਪਰਾਂ ਉਹ ਨਹੀਂ ਲਿਆਉਂਦੇ ਸੀ ਅਕਸਰ, ਉਹ ਮੈਂ ਵੀ ਦੱਸ ਦਿਆਂ, ਰੇਲ ਗੱਡੀਆਂ ਲੰਘਦੀਆਂ ਨਾ ਜੀ, ਹੁਣ ਕੋਲੇ ਦੀ ਜਦੋਂ ਡਿਮਾਂਡ ਘਟ ਗਈ, ਹੁਣ ਕੋਲੇ ਦੀ ਚੋਰੀ ਘਟ ਗਈ।
ਘਟ ਗਈ।
ਤੇ ਇੱਕ ਗੈਸ ਸਿਲੰਡਰ ਅਵੇਲੇਬਲ ਹੋ ਗਏ ਜੀ, ਹੋਰ ਹੋ ਗਏ, ਉਦੋਂ ਇਹ ਚੀਜ਼ਾਂ ਦੀ ਕਮੀ ਸੀਗੀ।
ਬਿਲਕੁਲ।
ਤੇ ਇਸ ਕਰਕੇ ਉਹ ਸੀਗਾ, ਨੋ ਡਾਊਟ। ਜਦੋਂ ਆਪਾਂ ਛੋਟੇ ਛੋਟੇ ਹੁੰਦੇ ਸੀ ਉਦੋਂ ਸਾਰੇ ਥਾਵਾਂ ਤੇ ਹੀ ਇਹੀ ਹੁੰਦਾ ਸੀ ਵੀ ਅੰਗੀਠੀਆਂ ਬਾਲ ਕੇ ਛੱਡਤੀਆਂ ਗਲੀ 'ਚ, ਉਹ ਧੂੰਆਂ ਧੂਰ ਹੋਈ ਜਾਂਦਾ, ਘੱਟ ਆ, ਉਹ ਚਿੱਟਾ ਧੂੰਆਂ ਹੀ ਮਾਰੀ ਜਾਂਦੀਆਂ ਜੀ ਜੀ।
ਮਾਰੀ ਜਾਂਦੀ ਹੈ, ਬਿਲਕੁਲ। ਹੁਣ ਉੱਥੇ ਤੁਹਾਡੇ ਜਿਹੜੀ ਉਹ ਕੋਲ ਐਨਰਜੀ ਤੋਂ ਬਣਾਉਂਦੇ ਆ ਨਾ thermal plant, that's the most expensive and most polluted.
ਹਾਂ, ਬਿਲਕੁਲ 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 ਜੀ, ਹਾਂ ਹਾਂ।
ਹਾਂਜੀ। ਤੇ ਉਹ ਤਾਂ ਬਿਲਕੁਲ ਨਹੀਂ ਜਿੱਦਾਂ ਵੀ ਗੁੱਡ ਨਹੀਂ ਸੀ।
ਗੁੱਡ ਨਹੀਂ ਹੈ। ਨਾਲੇ ਅਮਰੀਕਾ ਦੇ ਵਿੱਚ ਵੀ ਕੋਲ ਦੇ ਬਹੁਤ ਮਾਈਨਸ ਹੈਗੀਆਂ ਨੇ, ਐਕਸਪੋਰਟ ਕਰਦੇ ਆ ਕੋਲ।
ਨਹੀਂ, ਪਰ ਉਹ ਚਲੋ ਉਹ ਕਲੀਨ ਤਾਂ ਕਰਦੇ ਆ ਨਾ।
ਹਾਂਜੀ, ਹਾਂ।
ਤੁਹਾਡੇ ਤਾਂ ਉੱਥੇ ਕਲੀਨ ਵੀ ਨਹੀਂ ਕਰਦੇ ਸੀਗੇ, ਉਹ ਉਦਾਂ ਹੀ ਬਸ ਚੱਲੀ ਜਾਂਦਾ ਸੀ ਸਾਰਾ ਕੁਝ।
ਚੱਕਦੇ ਜਾਣ। ਚਲੋ, ਇਸ ਗੱਲਬਾਤ ਨਾਲ ਤੁਸੀਂ ਆਪਣੇ ਕਮੈਂਟਸ ਜ਼ਰੂਰ ਦਿਓ, ਆਪਾਂ ਫੇਰ ਅੱਗੇ ਗੱਲਬਾਤ ਕਰਦੇ ਰਵਾਂਗੇ। ਤੇ ਦੋਸਤੋ, ਫਿਲਹਾਲ ਮੈਂ ਅਮਰੀਕਾ ਦੇ ਹੂਵਰ ਡੈਮ ਵੱਲ ਚੱਲੇ ਅਸੀਂ ਤੇ ਡੇਲੀ ਕੋਈ ਨਾ ਕੋਈ ਅਪਡੇਟ ਪਾਇਆ ਕਰਾਂਗੇ ਤੁਹਾਡੇ ਨਾਲ। ਤੇ ਮੇਰਾ ਫੋਨ ਨੰਬਰ ਇਹੀ ਹੈ ਜੀ, ਇੰਡੀਆ ਵਾਲਾ +91 9780141741 ਤੇ ਤੁਸੀਂ ਮੈਨੂੰ WhatsApp ਕਾਲ ਕਰ ਸਕਦੇ ਹੋ। ਕੈਲੀਫੋਰਨੀਆ, ਫਿਰ ਵਾਸ਼ਿੰਗਟਨ ਸਟੇਟ, ਫਿਰ ਜਿੱਥੇ ਵੀ ਅੱਗੇ ਜਾਵਾਂਗੇ ਤੁਹਾਨੂੰ ਅਪਡੇਟ ਕਰਦੇ ਰਵਾਂਗੇ। ਸੋ ਜਿਨ੍ਹਾਂ ਸੱਜਣਾਂ ਨੇ ਮਿਲਣਾ ਕਰਨਾ, ਰਾਬਤਾ ਆਪਾਂ ਕਰਨਾ ਤੇ ਗੱਲਬਾਤ ਕਰ ਲਾਂਗੇ।